ਸਾਡੀ ਜਿਹੜੀ ਪੀਪੀਸੀ ਦੀ ਜਾਂ ਪੰਜਾਬ ਪਾਵਰ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਉਸ ਪ੍ਰਾਪਰਟੀਆਂ ਨੂੰ ਇਸ ਬਿੱਲ ਦੇ ਮਾਫਕ ਜੋ ਲਿਖਿਆ ਗਿਆ ਹੈ ਕਿ ਇਹਨਾਂ ਨੂੰ ਵੇਚਣ ਦੇ ਜਿਹੜੇ ਨਾ ਪ੍ਰੋਗਰਾਮ ਇਹਨਾਂ ਨੇ ਸ਼ੁਰੂ ਕਰ ਦਿੱਤੇ ਆ, ਉਹਦੀ ਪਮਾਇਸ਼ਾਂ ਸ਼ੁਰੂ ਕਰ ਦਿੱਤੀਆਂ, ਉਹਦਾ ਸਾਰਾ ਜੋ ਵੀ ਵਰਗੀਕਰਨ ਸ਼ੁਰੂ ਕਰ ਦਿੱਤਾ। ਉਹ ਜਿਹਦੇ ਵਿੱਚ ਕਿ ਪਟਿਆਲਾ, ਲੁਧਿਆਣਾ, ਜਲੰਧਰ, ਇਹ ਵੱਡੇ ਸ਼ਹਿਰਾਂ ਦੀ।
ਵੱਡੇ ਸ਼ਹਿਰ। ਵੱਡੇ ਸ਼ਹਿਰ।
ਤੇ ਉਹਨਾਂ ਨੂੰ ਇਸ ਗੱਲ ਦਾ ਫਿਕਰ ਪੈ ਗਿਆ ਵੀ ਇਹ ਜਿਹੜਾ ਇਹਦਾ ਵਰਗੀਕਰਨ ਜਿਹੜਾ ਹੈਗਾ, ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਤਿਆਰੀ ਹੋ ਰਹੀ ਹੈ। ਤੇ ਪਹਿਲਾਂ ਤਾਂ ਕਈ ਮਤਲਬ ਕਹਿ ਲਓ ਵੀ ਇਹਨਾਂ ਨੂੰ ਸਹਾਰਾ ਸੀਗਾ ਵੀ ਕਿਸੇ ਨਾ ਕਿਸੇ ਗੱਲ ਦੇ ਵਿੱਚ ਵੀ ਇਹ ਝੂਠੀ ਹੈ ਜਾਂ ਗੱਲ ਐਦਾਂ ਨਹੀਂ ਹੈ, ਵੀ ਜਿਵੇਂ ਕਹਿ ਲਓ ਮਤਲਬ ਦਿਲਾਸਾ ਦਿੱਤਾ ਗਿਆ। ਪਰ ਹੁਣ ਕਲੀਅਰ ਲਫ਼ਾਜ਼ਾਂ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਹੈ, ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ ਕਲੀਅਰ ਲਫ਼ਾਜ਼ਾਂ 'ਚ ਬੋਲ ਦਿੱਤਾ, ਸੰਜੀਵ ਅਰੋੜਾ ਜੀ ਨੇ, ਕਿ ਭਾਈ ਜੇ ਅਸੀਂ ਪ੍ਰਾਪਰਟੀਆਂ ਵੇਚ ਰਹੇ ਹਾਂ, ਪਹਿਲੀ ਗੱਲ ਇਹ ਪ੍ਰਕਿਰਿਆ ਅੱਜ ਦੀ ਨਹੀਂ ਸ਼ੁਰੂ ਹੋਈ, ਇਹ 2005 ਤੋਂ ਸ਼ੁਰੂ ਹੋਈ ਹੋਈ ਸੀ, ਪਹਿਲਾ ਪੁਆਇੰਟ।
ਸੰਜੀਵ ਅਰੋੜਾ ਨੇ।
ਦੂਜਾ ਪੁਆਇੰਟ, ਜੇ ਇਹ ਆਪਾਂ ਪ੍ਰਕਿਰਿਆ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਸੱਚਾਈ ਹੈ, ਜੇ ਪ੍ਰਾਪਰਟੀਆਂ ਜਿਹੜੀਆਂ ਫਾਲਤੂ ਨੇ ਪਈਆਂ ਹੋਈਆਂ, ਜਿਹੜੀਆਂ ਕੰਮ 'ਚ ਨਹੀਂ ਆ ਰਹੀਆਂ, ਜਿਨ੍ਹਾਂ ਦੇ ਉੱਤੇ ਕੋਈ ਮਤਲਬ ਕੋਈ ਬੈਨੀਫਿਟ ਨਹੀਂ ਹੋ ਰਿਹਾ ਕਿਸੇ ਚੀਜ਼ ਨੂੰ, ਨਾ ਤੁਹਾਨੂੰ ਹੋ ਰਿਹਾ, ਨਾ ਸਰਕਾਰ ਨੂੰ ਹੋ ਰਿਹਾ, ਨਾ ਲੋਕਾਂ ਨੂੰ, ਪਬਲਿਕ ਨੂੰ ਹੋ ਰਿਹਾ।
ਚਿੱਟੇ ਹਾਥੀ ਬੰਨੇ ਹੋਏ ਨੇ।
ਹਾਂ, ਚਿੱਟੇ ਹਾਥੀ ਬੰਨੇ ਹੋਏ ਕਿਸਮ ਦੇ ਉਹਨਾਂ ਨੇ ਕਿਹਾ। ਬਟ ਲੇਕਿਨ ਉਹ ਇਹ ਗੱਲ ਕਹਿੰਦੇ ਕਿ ਇਹ ਪ੍ਰਾਪਰਟੀਆਂ ਅਸੀਂ ਰਿਐਲਿਟੀ ਦੇ ਵਿੱਚ ਵੇਚ ਕੇ ਅਸੀਂ ਇਹ ਪਾਵਰ ਡਿਪਾਰਟਮੈਂਟ ਨੂੰ ਪੈਸਾ ਦੇਵਾਂਗੇ ਤੇ ਜਾਂ ਅਸੀਂ ਇੱਥੇ ਦੀ ਡਿਵੈਲਪਮੈਂਟ ਤੇ ਪੈਸਾ ਲਗਾਵਾਂਗੇ। ਇਹ ਕੋਈ ਅਸੀਂ ਇੱਧਰ ਉੱਧਰ ਪੈਸਾ ਨਹੀਂ ਬਿਖਰਨ ਦਿੰਦੇ, ਪੈਸਾ ਉੱਥੇ ਲਗਾਵਾਂਗੇ। ਉਹਨਾਂ ਨੇ ਖੁੱਲੇ ਲਫ਼ਾਜ਼ਾਂ ਦੇ ਵਿੱਚ ਕਲੀਅਰ ਕੱਟ ਬੋਲਿਆ ਕਿ ਹਾਂ ਜੀ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਸੱਚ ਹੀ ਹੈ।